ਬਿਲਕੁਲ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸੀਲ ਤੋਂ ਸਿੰਘ ਸਾਹਿਬਾਨਾਂ ਵੱਲੋਂ ਜਿਹੜੀ ਧਾਰਮਿਕ ਸਜ਼ਾ, ਜਿਹੜੀ ਤਨਖਾਹ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਲੀਡਰਸ਼ਿਪ ਵੱਲੋਂ ਲਗਾਈ ਗਈ ਸੀ, ਸੋ ਇੱਕ ਨਿਮਾਣੇ ਸਿੱਖ ਵਜੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਤੇ ਬਾਕੀ ਲੀਡਰਸ਼ਿਪ ਉਹ ਲੱਗੀ ਹੋਈ ਤਨਖਾਹ ਤੇ ਉਹਨਾਂ ਦਾ ਹੁਕਮ ਮੰਨਦੇ ਹੋਏ ਸੇਵਾ ਨਿਰੰਤਰ ਜਾਰੀ ਹੈ। ਅੱਜ ਤੀਜਾ ਦਿਨ ਹੈ। 2 ਦਿਨ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਉੱਥੇ ਸੇਵਾ ਜਾਰੀ ਰਹੀ, ਪਹਿਲਾਂ ਪਹਿਰੇਦਾਰੀ ਦੀ, ਫਿਰ ਗੁਰਬਾਣੀ ਸਰਵਣ ਕਰਨ ਦੀ, ਫਿਰ ਬਰਤਨ ਸਫਾਈ ਕਰਨ ਦੀ। ਅੱਜ ਤੀਜੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਸੇਵਾ ਜਾਰੀ ਹੈ। ਇਹਦੇ ਵਿੱਚ ਹੀ ਕੱਲ ਜਿਹੜੀ ਇੱਕ ਮਾੜੀ ਨਿੰਦਣਯੋਗ ਘਟਨਾ ਹੋਈ ਹੈ, ਮੈਂ ਸਮਝਦਾ ਕਿ ਬੜੀ ਘਟੀਆ ਉਹ ਹਰਕਤ ਤੇ ਸਰਕਾਰ ਤੇ ਪ੍ਰਸ਼ਾਸਨ ਦਾ, ਏਜੰਸੀਆਂ ਦਾ ਫੇਲੀਅਰ ਸਾਹਮਣੇ ਆਇਆ। ਜਿਹੜਾ ਟੈਰਰਿਸਟ ਕੱਲ ਗੋਲੀ ਜਿਹਨੇ ਚਲਾਈ ਆ, ਪਾਕਿਸਤਾਨ ਜਾ ਚੁੱਕਿਆ, ਆਈਐਸ ਦੇ ਨਾਲ ਮੀਟਿੰਗਾਂ ਕਰ ਚੁੱਕਿਆ। ਅੱਜ ਤੋਂ 10-12 ਸਾਲ ਪਹਿਲਾਂ ਕੇਂਦਰੀ ਏਜੰਸੀਆਂ ਨੇ ਕਿਹਾ ਕਿ ਅਕਾਲੀ ਲੀਡਰਸ਼ਿਪ ਇਹਦੇ ਟਾਰਗੇਟ ਤੇ ਆ, ਤੇ ਉਹ ਬੰਦਾ ਇੱਕ ਦਿਨ ਪਹਿਲਾਂ ਵੀ ਉੱਥੇ ਘੁੰਮ ਰਿਹਾ ਸੀ 3 ਤਰੀਕ ਨੂੰ, ਪਰ ਅੰਮ੍ਰਿਤਸਰ ਪੁਲਿਸ ਦੀ ਕੋਈ ਚੌਕਸੀ ਨਹੀਂ, ਕੋਈ ਉਹਨੂੰ ਫੜਿਆ ਨਹੀਂ, ਕੋਈ ਪੁੱਛ ਨਹੀਂ। ਅੱਜ ਵੀ 4 ਤਰੀਕ ਨੂੰ ਉਹ ਵੈਪਨ ਲੈ ਕੇ ਫਿਰ ਰਿਹਾ, ਕੋਈ ਚੌਕਸੀ ਨਹੀਂ, ਕੋਈ ਉਹਨੂੰ ਪੁੱਛ ਗਿੱਛ ਨਹੀਂ, ਤੇ ਉਹ ਸਿੱਧਾ ਆ ਕੇ ਕੋਲ ਆ ਕੇ ਫਾਇਰ ਕਰਨ ਦੀ ਕੋਸ਼ਿਸ਼, ਗੋਲੀ ਮਾਰਨ ਦੀ ਕੋਸ਼ਿਸ਼ ਕਰਦਾ। ਤੇ ਜਿਹੜਾ ਮੈਂ ਸਮਝਦਾ ਕਿ ਗੁਰੂ ਸਾਹਿਬ ਨੇ ਆਪਣੇ ਸੇਵਕ ਦੀ, ਬਖਸ਼ਿੰਦ ਗੁਰੂ ਨੇ ਆਪਣੇ ਆਪ ਸੇਵਕ ਦੀ ਜਿਹੜੀ ਆ ਉਹ ਰੱਖਿਆ ਕੀਤੀ। ਅਸੀਂ ਤਾਂ ਉੱਥੇ ਮੌਜੂਦ ਸੀ, ਆਪਣੀ ਅੱਖਾਂ ਦੇ ਨਾਲ ਦੇਖਿਆ ਕਿ ਪ੍ਰਧਾਨ ਸਾਹਿਬ ਅਡੋਲ ਰਹੇ ਬਿਨਾਂ ਕਿਸੇ ਡਰ ਭੈ ਤੋਂ, ਫੇਰ ਨਿਰੰਤਰ ਸੇਵਾ ਜਾਰੀ ਰੱਖੀ। ਸੋ ਗੋਲੀ ਮਾਰਨ ਵਾਲਾ, ਮਰਾਉਣ ਵਾਲੇ, ਮੈਂ ਸਮਝਦਾ ਕਿ ਘਟੀਆ ਮਾਨਸਿਕਤਾ ਵਾਲੇ ਲੋਕ ਤੇ ਉਸ ਘਟਨਾ ਨੂੰ ਠੀਕ ਕਹਿਣ ਵਾਲੇ ਉਹ ਤੋਂ ਵੀ ਘਟੀਆ। ਕਾਂਗਰਸ ਨੂੰ ਤਾਂ ਵੈਸੇ ਇਹ ਸਰਟੀਫਿਕੇਟ ਮਿਲਿਆ ਹੋਇਆ ਕਿ ਉਹ ਸਿੱਖਾਂ ਨੂੰ ਮਾਰ ਵੀ ਸਕਦੇ ਨੇ, ਸੇਵਕਾਂ ਨੂੰ ਮਾਰ ਸਕਦੇ ਨੇ, ਗੁਰਦੁਆਰਿਆਂ ਤੇ ਟੈਂਕ ਚੜਾ ਸਕਦੇ ਨੇ, ਤੋਪਾਂ ਚਲਾ ਸਕਦੇ ਨੇ, ਗੋਲੀਆਂ ਮਾਰ ਸਕਦੇ ਨੇ, ਸਿੱਖ ਨਸਲਕੁਸ਼ੀ ਕਰ ਸਕਦੇ ਨੇ, 25,000 ਤੋਂ ਵੱਧ ਪੰਜਾਬ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਮਾਰ ਸਕਦੇ ਨੇ, ਦਿੱਲੀ ਦੇ ਵਿੱਚ ਘਰ ਫੂਕ ਸਕਦੇ ਨੇ, ਗਲਾਂ 'ਚ ਟਾਇਰ ਪਾ ਕੇ ਸਿੱਖਾਂ ਨੂੰ ਮਾਰ ਸਕਦੇ ਨੇ, ਧੀਆਂ ਭੈਣਾਂ ਨੂੰ ਥਾਣਿਆਂ ਵਿੱਚ ਬਾਪ ਦੇ ਸਾਹਮਣੇ, ਭਰਾ ਦੇ ਸਾਹਮਣੇ ਕੱਪੜੇ ਕੱਢ ਕੇ ਨੰਗਿਆ ਕਰ ਸਕਦੇ ਨੇ। ਇਹ ਕਾਂਗਰਸ ਨੂੰ ਸਰਟੀਫਿਕੇਟ ਮਿਲਿਆ ਹੋਇਆ। ਤਾਂ ਹੀ ਕਾਂਗਰਸ ਦੇ ਬਹੁਤ ਲੀਡਰ ਇਸ ਘਟਨਾ ਨੂੰ ਠੀਕ ਦੱਸ ਰਹੇ ਨੇ, ਕਿਉਂਕਿ ਕਾਂਗਰਸ ਨੂੰ ਤਾਂ ਸਰਟੀਫਿਕੇਟ ਆ। ਅਕਾਲੀ ਲੀਡਰਸ਼ਿਪ ਉਹ ਹੈ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਹੋਏ ਕੀਤਾ ਬਹੁਤ ਕੁਝ ਪੰਥ ਲਈ, ਪਾਰਟੀ ਲਈ, ਗਲਤੀਆਂ ਵੀ ਹੋਈਆਂ, ਉਹਨਾਂ ਗਲਤੀਆਂ ਲਈ ਝੁਕ ਵੀ ਗਏ ਤੇ ਅਕਾਲੀ ਦਲ ਨੂੰ ਕੋਈ ਪੁੱਛਣ ਵਾਲਾ ਵੀ ਹੈਗਾ। ਇਹ ਤਖਤ ਸਾਹਿਬ ਦੀ ਮਰਿਆਦਾ ਹੈ। ਅਕਾਲ ਤਖਤ ਤੋਂ ਪੁੱਛਿਆ ਵੀ ਜਾਂਦਾ, ਘੂਰਿਆ ਵੀ ਜਾਂਦਾ ਤੇ ਬਖਸ਼ਿੰਦ ਗੁਰੂ ਦੇ ਅੱਗੇ ਜੇ ਕੋਈ ਝੁਕਦਾ, ਜਾ ਕੇ ਗਲਤੀ ਦੀ ਮੰਨਦਾ, ਤਾਂ ਉਹਨੂੰ ਬਖਸ਼ਿੰਦ ਗੁਰੂ ਵੱਲੋਂ ਬਖਸ਼ਿਆ ਵੀ ਜਾਂਦਾ। ਪਰ ਕਾਂਗਰਸ ਨੂੰ ਕੌਣ ਪੁੱਛੇਗਾ? ਅੱਜ ਦੀਆਂ ਸਮੇਂ ਦੀਆਂ ਸਰਕਾਰਾਂ ਨੂੰ ਕੌਣ ਪੁੱਛੇਗਾ? ਝੂਠੇ ਪਰਚੇ, ਐਨਐਸਏ, ਸਿੱਧੀਆਂ ਜਿਹੜੀਆਂ ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀ, ਉਹਨਾਂ ਤੋਂ ਪੁੱਛਣ ਵਾਲਾ ਹੀ ਨਹੀਂ ਕੋਈ।
ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਿੰਪਥੀ ਗੇਨ ਕਰਨ ਦੇ ਲਈ।
ਲੈ ਐ ਕਰੋ, ਜਿਹੜੇ ਪੁਲਿਸ ਅਧਿਕਾਰੀ ਨੇ ਕਿਹਾ, ਅੰਮ੍ਰਿਤਸਰ ਦੇ ਕਮਿਸ਼ਨਰ ਦੀ ਤੁਸੀਂ ਗੱਲ ਕਰਦੇ ਹੋ, ਕੀ ਉਹ ਦਰਬਾਰ ਸਾਹਿਬ ਖੜ ਕੇ, ਗੁਰੂ ਦੇ ਦਰਬਾਰ ਦੇ ਵਿੱਚ ਖੜ ਕੇ ਕਹਿ ਸਕਦੇ ਨੇ ਕਿ ਉਹ ਇਹ ਦਿਲੋਂ ਬੋਲ ਰਹੇ ਨੇ ਜਾਂ ਇਹ ਡਾਇਲੌਗ ਉਹਨਾਂ ਨੂੰ ਬੋਲਣ ਲਈ ਕਿਸੇ ਨੇ ਮਜਬੂਰ ਕੀਤਾ? ਇਹ ਮੈਂ ਤਾਂ ਹੀ ਕਹਿੰਦਾ ਕਿ ਏਜੰਸੀਆਂ, ਸਟੇਟ, ਇਹ ਸਾਰੇ ਮਿਲੇ ਹੋਏ ਨੇ। ਬਹੁਤ ਵੱਡੀ ਸਾਜ਼ਿਸ਼ ਸੀ, ਨਾ ਇਹਨਾਂ ਨੇ ਕਸਰ ਰੱਖੀ ਆ ਕੋਈ, ਕਿਉਂਕਿ ਸਰਕਾਰ ਦਾ ਫੇਲਿਅਰ ਨਹੀਂ ਇਹ। ਮੈਂ ਸਮਝਦਾ ਕਿ ਇਹਨਾਂ ਨੇ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹ ਜਿਹੜੀ ਘਟਨਾ ਇਹ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਮੈਂ ਸਮਝਦਾ ਕਿ ਇਹ ਨਿੰਦਣਯੋਗ ਘਟਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੌਕਸ ਰਹਿਣ ਦੀ ਲੋੜ ਆ ਅਕਾਲੀ ਲੀਡਰਸ਼ਿਪ ਨੂੰ, ਕਿਉਂਕਿ ਜਦੋਂ ਸਰਕਾਰਾਂ ਹੀ, ਜਦੋਂ ਬਾੜ ਹੀ ਖੇਤ ਨੂੰ ਮਤਲਬ ਖਾਣ ਵੱਲ ਤੁਰੀ ਆ, ਤਾਂ ਹੁਣ ਪ੍ਰਮਾਤਮਾ ਆਪ ਹੀ ਰੱਖਿਆ ਕਰੇ।